ਸਾਹਿਬ ਨੇ ਇੱਥੋਂ ਤੱਕ ਕਹਿ ਦਿੱਤਾ, ਸੁਣਿਆ ਦੁੱਖ ਪਾਪ ਕਾ ਨਾਸ। ਇਹੋ ਜਿਹੀ ਕੀ ਗੱਲ ਹੋ ਸਕਦੀ ਹੈ ਜਿਹਦੇ ਸਿਰਫ ਸੁਣਨ ਦੇ ਨਾਲ ਸਾਡਾ ਦੁੱਖ ਜਾਂ ਪਾਪ ਨਾਸ ਹੋ ਸਕਦਾ ਹੋਵੇ? ਇਹੋ ਜਿਹੀ ਕੀ ਗੱਲ ਹੋ ਸਕਦੀ ਹੈ? ਪਰ ਇਹਦੇ ਵਿੱਚ ਇੱਕ ਹੋਰ ਵੀ ਗੱਲ ਕੀਤੀ ਗਈ ਹੈ ਕਿ ਮੌਤ ਤੋਂ ਵੀ ਫਤਿਹ ਪ੍ਰਾਪਤ ਕੀਤੀ ਜਾ ਸਕਦੀ ਹੈ ਜੇ ਸਿਰਫ ਸੁਣ ਲਿਆ ਜਾਏ। ਮੈਂ ਬਤੌਰ ਡਾਕਟਰ ਮੈਨੂੰ ਯਕੀਨ ਨਹੀਂ ਸੀ ਹੋਇਆ ਕਿ ਇਸ ਬਾਣੀ ਦੇ ਵਿੱਚ ਇਸ ਤਰ੍ਹਾਂ ਵੀ ਜਿੱਥੇ ਮੌਤ ਤੋਂ ਫਤਿਹ ਪਾ ਲਈ ਜਾਏ ਸਿਰਫ ਸੁਣਨ ਦੇ ਨਾਲ, ਇਹ ਗੱਲ ਕੋਈ ਇੰਨੀ ਜੱਚਦੀ ਨਹੀਂ। ਨਿਮਾਣੇ ਜੋ ਹੋਏ, ਬੇਅਕਲ ਹੋਏ, ਅਸੀਂ ਗੁਰੂ ਸਾਹਮਣੇ ਕਿੱਥੇ ਖੜੇ ਹੋ ਸਕਦੇ ਹਾਂ? ਉਹਨਾਂ ਦੀਆਂ ਇੰਨੀਆਂ ਡੂੰਘੀਆਂ ਗੱਲਾਂ ਸਾਨੂੰ ਸਮਝ ਨਹੀਂ ਆ ਸਕਦੀਆਂ। ਪਰ ਵਿਸ਼ਵ ਪੱਧਰੀ ਖੋਜ ਹੋਈ ਜੇ, ਜਿਹਦੇ ਨਤੀਜੇ ਦੱਸ ਦਿੰਨੀ ਆ, ਹੋਈ ਸਿਰਫ ਸੁਣਨ ਦੇ ਉੱਤੇ। ਸੁਣਾਇਆ ਕੀ ਗਿਆ? ਇੱਕ ਅਣਜੰਮੇ ਬੱਚੇ ਨੂੰ ਮਾਂ ਦੇ ਢਿੱਡ ਅੰਦਰ ਸਿਰਫ ਚੰਗੇ ਬੋਲ ਸੁਣਾਏ ਗਏ, ਚੰਗਾ ਮਧੁਰ ਸੰਗੀਤ ਤੇ ਚੰਗੀ ਗੱਲਬਾਤ ਕੀਤੀ ਗਈ। ਇਹ ਦੋ ਹਿੱਸਿਆਂ ਵਿੱਚ ਬੱਚੇ ਵੰਡੇ ਗਏ, ਜਿਹਦੇ 'ਚ ਇੱਕ ਹਿੱਸੇ ਵਿੱਚ ਉਹ ਸਨ ਜਿਨ੍ਹਾਂ ਨੂੰ ਨਿਰਾਦਰ ਕੀਤਾ ਗਿਆ, ਯਾਨੀ ਧੀ ਸੀ ਨਾ, ਇਹ ਬੇਲੋੜੀ ਏ, ਇਹ ਪੱਥਰ ਏ, ਇਹ ਚਾਹੀਦੀ ਨਹੀਂ ਹੈ, ਇਹਨੂੰ ਸਾਫ਼ ਕਰ ਦੇਣਾ, ਸੁੱਟ ਦੇਣਾ, ਤੂੰ ਦੁਬਾਰਾ ਨਾ ਆਈ। ਯਾਨੀ ਇੱਕ ਪਾਸੇ ਦੇ ਬੱਚਿਆਂ ਨੂੰ ਨਿਰਾਦਰ ਸੁਣਨਾ ਪਿਆ ਤੇ ਇੱਕ ਪਾਸੇ ਦੇ ਬੱਚਿਆਂ ਨੂੰ ਚੰਗਾ ਸੁਣਾਇਆ ਗਿਆ, ਮਧੁਰ ਸੰਗੀਤ ਸੁਣਾਇਆ ਗਿਆ। ਇਹ ਮੇਰੀ ਜਾਂ ਤੁਹਾਡੀ ਖੋਜ ਨਹੀਂ, ਅੰਤਰਰਾਸ਼ਟਰੀ ਪੱਧਰ ਦੀ ਖੋਜ ਹੈ, ਅੰਤਰਰਾਸ਼ਟਰੀ ਮੈਡੀਕਲ ਕਾਲਜਸ ਵਿੱਚ ਹੋਈ। ਪਤਾ ਜੇ ਕੀ ਲੱਭਿਆ? ਨਤੀਜਾ ਇਹ ਲੱਭਿਆ, ਜਿਨ੍ਹਾਂ ਨੇ ਸਿਰਫ ਚੰਗਾ ਸੁਣਿਆ ਸੀ, ਬੱਚੇ ਜੰਮੇ ਨਹੀਂ ਸੀ, ਮਾਂ ਦੇ ਢਿੱਡ ਅੰਦਰ ਸੀ, ਸਿਰਫ ਸੁਣਿਆ, ਚੰਗਾ ਸੁਣਿਆ, ਤੇ ਸੁਣਨ ਦੇ ਨਾਲ 3 ਮਿਲੀਮੀਟਰ ਤੱਕ ਕੋਰਟੈਕਸ, ਯਾਨੀ ਦਿਮਾਗ ਦਾ ਉਹ ਹਿੱਸਾ ਜਿਹੜਾ ਤਰਕ ਕਰ ਸਕਦਾ ਏ, ਯਾਦਾਸ਼ਤ ਵੀ ਏ, ਸੋਚਣ ਸਮਝਣ ਦੀ ਸਮਰੱਥਾ ਵੀ ਏ, ਇਹ ਸਭ ਕੁਝ ਸਿਰਫ ਤੇ ਸਿਰਫ ਉਸ ਹਿੱਸੇ ਦਾ ਵਿਕਾਸ 3 ਮਿਲੀਮੀਟਰ ਵੱਧ ਗਿਆ, ਸਿਰਫ ਮਾਂ ਦੇ ਢਿੱਡ ਅੰਦਰ ਸੁਣਿਆ। ਇੱਕ ਹੋਰ ਵੀ ਖੋਜ ਕੀਤੀ ਗਈ ਜਿਸ ਦੇ ਨਾਲ ਉਹਨਾਂ ਕਿਹਾ ਕਿ ਸੁਣਨ ਦਾ ਆਧਾਰ ਕੀ ਜੇ ਤੇ ਇਸ ਸੁਣਨ ਨਾਲ ਫਾਇਦਾ ਕੀ ਹੁੰਦਾ ਜੇ। ਪਤਾ ਜੇ ਕੀ ਕੀਤਾ? ਇਸੇ ਤਰ੍ਹਾਂ ਮੈਡੀਕਲ ਕਾਲਜ ਦੇ ਵਿੱਚ ਇੱਕ ਹੋਰ ਖੋਜ ਆਰੰਭੀ ਗਈ, ਜਿਹਦੇ ਦੋ ਵਾਰਡ ਵੱਖੋ ਵੱਖਰੇ ਬਣਾ ਲਏ ਗਏ। ਉਹਨਾਂ ਵਾਰਡਾਂ ਵਿੱਚ ਸ਼ਾਮਲ ਪਤਾ ਜੇ ਕੌਣ ਸਨ? ਸਾਰੇ ਦੇ ਸਾਰੇ ਉਹ ਮਰੀਜ਼ ਜਿਹੜੇ ਕੈਂਸਰ ਪੀੜਤ ਸਨ ਤੇ ਜਿਨ੍ਹਾਂ ਕੋਲ ਉਮਰ ਸਿਰਫ 6 ਮਹੀਨੇ ਬਚੀ ਸੀ, ਕਿਉਂਕਿ ਫੈਲਿਆ ਹੋਇਆ ਕੈਂਸਰ ਸੀ। ਉਸ ਫੈਲੇ ਹੋਏ ਕੈਂਸਰ ਦੇ ਨਾਲ ਦੋਨੋਂ ਪਾਸੇ ਦੇ ਮਰੀਜ਼ਾਂ ਨੂੰ ਇੱਕੋ ਜਿਹਾ ਇਲਾਜ ਸ਼ੁਰੂ ਕੀਤਾ ਗਿਆ।
ਤੇ ਉਸ ਇਲਾਜ ਦੇ ਨਾਲ ਤਬਦੀਲੀ ਪਤਾ ਜੇ ਕੀ ਕੀਤੀ ਗਈ? ਇੱਕ ਗਰੁੱਪ A ਸੀ ਤੇ ਇੱਕ ਗਰੁੱਪ B। ਜਿਹੜਾ A group ਵਾਲਾ ਵਾਰਡ ਸੀ ਨਾ, ਉਹਦੇ ਵਿੱਚ ਡਾਕਟਰਾਂ ਤੇ ਨਰਸਾਂ ਨੂੰ ਇੱਕ ਹਦਾਇਤ ਕੀਤੀ ਗਈ। ਹਦਾਇਤ ਇਹ ਸੀ ਕਿ ਤੁਸੀਂ ਜਾਣਾ ਤੇ ਸਿਰਫ ਇਹ ਕਹਿਣਾ ਕਿ ਮੈਂ ਹਾਂ, ਪਰਵਾਹ ਨਾ ਕਰ, ਠੀਕ ਹੋ ਜਾਏਗਾ। ਨਰਸ ਨੂੰ ਕਹਿ ਦਿੱਤਾ ਗਿਆ, ਜਾਓ ਹੱਥ ਫੜੋ, ਘੁੱਟੋ ਤੇ ਉਹਨੂੰ ਤਸੱਲੀ ਦਿਓ, ਪਰਵਾਹ ਨਾ ਕਰ, ਬਚ ਹੀ ਜਾਣਾ ਤੂੰ, ਹਿੰਮਤ ਰੱਖ ਸਿਰਫ। ਦੁਬਾਰਾ ਸਮਝਾ ਦਿਆਂ, ਸਿਰਫ ਉਹਨਾਂ ਮਰੀਜ਼ਾਂ ਨੇ ਸੁਣਿਆ ਸੀ। ਦੋਨੋਂ ਪਾਸੇ ਦੇ ਵਾਰਡ ਇੱਕੋ ਜਿਹੇ ਇਲਾਜ ਚੱਲ ਰਹੇ ਮਰੀਜ਼ਾਂ ਦੇ, ਇੱਕ ਪਾਸੇ ਕੁਝ ਸੁਣਿਆ ਨਹੀਂ। 3 ਦਿਨ, ਕੁੱਲ 3 ਦਿਨਾਂ ਦੇ ਬਾਅਦ ਇਹ ਵੇਖਣ ਵਿੱਚ ਆਇਆ ਕਿ ਦਰਦ ਦੇ ਟੀਕੇ ਜੋ 4 ਤੋਂ 5 ਵਾਰ ਰੋਜ਼ ਲੱਗ ਰਹੇ ਸਨ, ਅੱਤ ਦੀ ਦਰਦ ਸੀ, ਕੈਂਸਰ ਆਖਰੀ ਸਟੇਜ ਦਾ ਫੈਲਿਆ ਹੋਇਆ, ਇਹ ਪਾਸਾ ਜਿਹਨੂੰ ਸਿਰਫ ਸੁਣਾਇਆ ਗਿਆ ਕਿ ਤੁਸੀਂ ਠੀਕ ਹੋ ਜਾਓਗੇ, ਸਾਰੇ ਦਿਨ ਵਿੱਚ ਸਿਰਫ 2 ਵਾਰ ਦਰਦ ਦੇ ਟੀਕੇ ਲਾਉਣ ਦੀ ਲੋੜ ਪਈ। ਕੁੱਲ 3 ਦਿਨਾਂ ਦੇ ਅੰਦਰ ਅੰਦਰ ਸਿਰਫ ਸੁਣਿਆ। ਹਫ਼ਤੇ ਬਾਅਦ ਇਹ ਵੇਖਣ ਵਿੱਚ ਆਇਆ ਕਿ ਮਰੀਜ਼ ਬਹੁਤੇ, ਬਹੁ ਗਿਣਤੀ 80% ਗਰੁੱਪ A ਵਾਲੇ ਕਹਿ ਰਹੇ ਸਨ, ਦਰਦ ਤਾਂ ਬਹੁਤੀ ਹੈ ਨਹੀਂ, ਨਾ ਵੀ ਲਾਓ ਤੇ ਜਰ ਜਾਵਾਂਗੇ। ਤੇ ਪਰ ਦਿਨ ਵਿੱਚ ਉਸੇ ਤਰ੍ਹਾਂ 3 ਵਾਰ ਨਰਸ ਤੇ 3 ਵਾਰ ਡਾਕਟਰ ਇਹੋ ਕਹਿੰਦੇ ਰਹੇ, ਤੁਸੀਂ ਠੀਕ ਹੋ ਜਾਓਗੇ, ਅਸੀਂ ਹਾਂ ਨਾ, ਪਰਵਾਹ ਨਾ ਕਰੋ। ਸਿਰਫ ਸੁਣ ਰਹੇ ਸਨ। ਇਲਾਜ ਇੱਕੋ ਜਿਹਾ ਸੀ, ਪਰ ਦਰਦ ਦੇ ਟੀਕੇ ਹੌਲੀ-ਹੌਲੀ 15 ਦਿਨਾਂ ਵਿੱਚ ਇਸ ਗਰੁੱਪ ਵਾਲੇ ਪਾਸੇ ਇੱਕ ਵੀ ਬੰਦਾ ਨਹੀਂ ਸੀ ਜਿਹਨੂੰ ਲੋੜ ਮਹਿਸੂਸ ਹੋਈ ਕਿ ਇੰਨੀ ਘੱਟ ਏ ਦਰਦ ਕਿ ਅਸੀਂ ਬਰਦਾਸ਼ਤ ਕਰ ਸਕਦੇ ਹਾਂ, ਜਦ ਕਿ ਦੂਜੇ ਪਾਸੇ ਉਹੀ ਬਿਮਾਰੀ ਓਨੀ ਫੈਲੀ ਹੋਈ, ਉਸੇ ਤਰ੍ਹਾਂ 5 ਟੀਕੇ ਲਾਉਣ ਬਾਅਦ ਵੀ ਹਾਏ ਹਾਏ ਦੀ ਆਵਾਜ਼ ਆ ਰਹੀ ਸੀ। ਗੱਲ ਮੈਂ ਸ਼ੁਰੂ ਵਿੱਚ ਦੱਸਿਆ ਸੀ, ਉਮਰ ਸਿਰਫ ਉਹਨਾਂ ਦੀ 6 ਮਹੀਨੇ ਦੀ ਸੀ। ਗਰੁੱਪ B ਵਾਲੇ ਪਾਸੇ ਵੇਖੀਏ ਤਾਂ ਉਹਦੇ ਵਿੱਚ ਕੋਈ ਵਿਰਲਾ ਸੀ ਜਿਹੜਾ 6 ਮਹੀਨੇ ਤੱਕ ਪੁੱਜਿਆ, ਬਹੁ ਗਿਣਤੀ ਸਨ, ਕੋਈ 3 ਮਹੀਨਿਆਂ ਤੇ, ਕੋਈ 4 ਤੇ, ਕੋਈ 5 ਤੇ ਕੂਚ ਕਰ ਗਿਆ, ਬਚੇ ਨਹੀਂ। ਜਿਹੜਾ ਆਖਰੀ ਵੀ ਸੀ ਉਹ ਵੀ 6ਵੇਂ ਮਹੀਨੇ ਦਰਦ ਨਾਲ ਤੜਫ ਤੜਫ ਕੇ ਮਰ ਗਿਆ।